ਗੱਲ ਇਹ ਹੈ ਕਿ ਇਹ PPS ਤੋਂ IPS ਬਣਿਆ।
ਜੀ ਬਿਲਕੁਲ।
ਠੀਕ ਹੈ ਨਾ? ਤੇ PPS ਤੋਂ ਜਿਹੜਾ IPS ਬਣਿਆ ਤੇ ਜਿਹੜੇ ਡਾਇਰੈਕਟ IS ਨੇ, IPS ਨੇ, ਉਹਨਾਂ ਨੂੰ ਪਹਿਲੀ ਗੱਲ ਤੇ ਇਹਨਾਂ ਕੋਲੋਂ ਵੈਸੇ ਮੁਸ਼ਕ ਆਉਂਦਾ।
ਜੀ। ਅੱਛਾ।
ਠੀਕ ਹੋ, ਕਿਉਂਕਿ ਉਹ ਜਿਹੜਾ PPS ਤੋਂ ਬਣਿਆ ਉਹਨੂੰ ਸਮਝ ਲਾ ਸਿਪਾਹੀ ਸਮਝਦੇ ਨੇ ਵੀ ਇਹ ਸਿਪਾਹੀ ਹੈ, ਮਤਲਬ ਇਹਨੂੰ ਇਹ ਨਹੀਂ ਸਮਝਦੇ। ਹੁਣ ਦੂਜੀ ਗੱਲ ਆਪਾਂ ਇਹ ਕਰ ਰਹੇ ਹਾਂ ਕਿ ਇੱਕ IPS ਜਿਹੜਾ ਇਹ ਬਣਿਆ ਸੀ, ਇਹਦੇ ਤੇ ਕੇਸ ਦਰਜ ਹੋਇਆ, ਚਾਹੇ ਫੜਿਆ, ਚਾਹੇ ਜੋ ਵੀ ਹੋਇਆ, ਚਾਹੇ CBI ਨੇ ਕੀਤਾ, ਕੁਛ ਨੇ ਕੀਤਾ, ਆਫਟਰ ਆਲ ਸਸਪੈਂਡ ਦੇ ਇਹਨਾਂ ਨੂੰ ਇਹਨਾਂ ਨੇ ਕੀਤਾ, ਸਾਡੇ ਅਫਸਰਾਂ ਨੇ ਕੀਤਾ ਜਾਂ ਸਰਕਾਰ ਨੇ ਕੀਤਾ।
ਅੱਛਾ ਜੀ। ਜੀ। ਜੀ।
ਇਸੇ ਤਰ੍ਹਾਂ IPS ਤੇ ਕੇਸ ਦਰਜ ਹੋਏ, ਉਹ ਤੇ ਸਸਪੈਂਡ ਕੋਈ ਹੋਇਆ ਨਹੀਂ।
ਅੱਛਾ, ਜਿਹੜੇ IPS ਦੇ ਕੇਸ ਹੋਏ ਉਹਨੇ ਸਸਪੈਂਡ।
ਉਹ ਸਸਪੈਂਡ ਕੋਈ ਨਹੀਂ ਹੋਇਆ। ਦੋ ਤਿੰਨ IPS ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਕਈ ਵਾਰੀ ਕਹਿ ਚੁੱਕਾ, ਉਹ ਕੋਈ ਨਹੀਂ ਸਸਪੈਂਡ ਹੋਇਆ। ਉਹ IPS ਜੋ ਹੋਏ ਡਾਇਰੈਕਟ ਤਾਂ ਨਹੀਂ ਸਸਪੈਂਡ ਹੋਏ।
ਅੱਛਾ, ਕੀ ਕਾਰਨ ਹੋ ਸਕਦਾ?
ਮੈਂ ਕਹਿੰਦਾ ਵੀ ਜਦੋਂ ਇਹਨਾਂ ਦੇ ਨਾਂ ਦੇ ਅੱਗੇ ਆਈ ਲੱਗ ਗਿਆ ਨਾ, it means ਉਹ ਸਮਝਦੇ ਪਏ ਹੁਣ ਮੈਂ ਰੱਬ ਹਾਂ, ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਮੈਂ ਚਾਹੇ ਬੰਦਾ ਮਾਰ ਦਿਆਂ, ਚਾਹੇ ਕੁਛ ਕਰ ਦਿਆਂ, ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ।
ਅੱਛਾ ਜੀ।
ਜੇ ਕੋਈ ਹੋਇਆ ਤਾਂ ਮੈਨੂੰ ਤੁਸੀਂ ਦੱਸ ਦਿਓ ਅੱਜ ਤੱਕ।